ਕੋਟ ਇਹ ਬੰਦਾ ਇੱਥੇ ਜਾਏਗਾ, ਇੱਥੇ ਗੇਟ ਕੋਟ ਖੋਲੇਗਾ ਹੁਣ ਆਪਣਾ।
ਔਰ ਬੰਦੇ ਬੈਠੇ ਵੀ ਨੇ।
ਹਾਂ, ਇਹਨੇ ਹੁਣ ਦੇਖੋ, ਆਹ ਵਾਲਾ ਬੰਦਾ ਜੀ, ਆਹ ਵਾਲਾ, ਇਹਨੇ ਕੋਟ ਖੋਲ੍ਹ ਲਿਆ ਆਪਣਾ, ਇਹ ਵਾਲਾ ਕੋਟ ਖੋਲ੍ਹ ਲਿਆ ਇਹਨੇ।
ਉਹਨਾਂ ਦੇ ਵਿਚਾਲੋਂ ਬੈਗ ਚੱਕਿਆ।
ਤਿਆਰ ਤਿਉਰ ਹੋ ਕੇ ਆਏ ਹੋਏ, ਮਤਲਬ ਪੂਰਾ ਇੱਦਾਂ ਨਹੀਂ ਹੈ।
ਪੂਰੇ ਵਿਆਹ ਵਾਲਾ ਉਹ ਕਰਕੇ।
ਹਾਂਜੀ, ਇਹ ਹੁਣ ਸਰ ਦੇ ਕੋਲ ਜਾਂਦੇ ਆ, ਸਰ ਦੇ ਕੋਲ ਆਲੇ ਦੁਆਲੇ ਘੁੰਮੀ ਜਾਂਦੇ ਆ। ਇੱਥੇ ਆਹ ਬੰਦਾ ਘੁੰਮ ਰਿਹਾ ਜੀ, ਆਲੇ ਦੁਆਲੇ ਘੁੰਮ। ਸਰ ਉੱਠੇ ਆ, ਸਰ ਉੱਠਣ ਨੂੰ ਮਿਲ ਰਹੇ ਆ ਆਪਣਾ, ਮਿਲ ਰਹੇ ਆ ਬਸ।
ਉਹ ਬੰਦੇ ਨੂੰ ਮਿਲੇ ਆ ਇਹ?
ਹਾਂਜੀ, ਨਹੀਂ, ਅੰਨੇ ਨੂੰ ਚੱਕ ਕੇ ਬਸ ਆਹ ਨਾਲੇ ਦੇਖੋ ਆ ਜਾ ਰਿਹਾ ਜੀ। ਇਹਨੇ ਕੋਟ ਦੇ ਬੁੱਕਲ 'ਚ ਆਪਣਾ ਉਹ ਸੰਭਾਲਿਆ ਹੋਇਆ। ਹੁਣ ਇਹਦੇ ਨਾਲ ਜਿਵੇਂ ਆਹ ਚੱਲਾ ਗਿਆ, ਜਿਹੜਾ ਨਾਲ ਇਹਦਾ ਕਾਲੇ ਕੋਟ ਲਾਇਆ ਹੋਇਆ ਸੀ, ਇਹ ਵੀ ਨਾਲ ਇਹਦੇ ਨਿਕਲ ਗਿਆ। ਆਹ ਦੇਖੋ। ਸਰ ਬੈਠੇ ਹੋਏ ਸੀਗੇ, ਸਰ ਦੇ ਸਾਹਮਣੇ ਤੋਂ ਮਤਲਬ ਲੈ ਗਿਆ ਚੱਕ ਕੇ।
ਵੱਡੀ ਗੱਲ ਤਾਂ ਯਾਰ।
ਵਿੱਚੋਂ ਵਿੱਚੋਂ ਲੈ ਗਿਆ ਮਤਲਬ ਬਸ।
ਭਾਜੀ, ਕੀ ਨਾਮ ਆਪਣਾ ਜੀ? ਕੀ?
ਮੇਰਾ ਨਾਮ ਮਨਜੀਤ ਸਿੰਘ।
ਅੱਛਾ ਜੀ, ਕੀ ਘਟਨਾ ਹੋਈ ਅੱਜ ਇਹ?
ਮੇਰੀ ਬੇਟੀ ਦੀ ਮੈਰਿਜ ਸੀਗੀ।
ਅੱਛਾ ਜੀ।
ਜੋ ਕਿ ਪੈਲਸ ਮੈਂ ਬੁੱਕ ਕਰਿਆ ਹੋਇਆ ਸੀ।
ਅੱਛਾ ਜੀ।
ਜਿਸ ਤਰ੍ਹਾਂ ਦੁਪਹਿਰ ਨੂੰ ਅਸੀਂ ਟਾਈਮ ਤੇ ਆਪਣਾ ਸਾਰੇ ਸ਼ਗਨ ਕਰਕੇ ਤਾਂ ਬੈਠੇ ਸੀਗੇ, ਚਾਹ ਪਾਣੀ ਨਾਸ਼ਤੇ ਵਾਸਤੇ ਰੁਕੇ ਬੈਠੇ, ਤਾਂ ਉਸ ਟਾਈਮ ਜਿੰਨੇ ਵੀ ਚੈਨਲ ਅੰਦਰ ਤੇ ਸਾਨੂੰ ਵੇਟਰ ਸਪਲਾਈ ਦੇ ਰਹੇ ਤੇ ਜੋ ਵੀ ਦੇ ਰਹੇ ਤੇ, ਉਹ ਸਿਰਫ ਵਰਦੀ ਵਾਲੇ ਸੀਗੇ। ਔਰ ਉਸ ਟਾਈਮ ਅਸੀਂ ਚਾਹ ਪੀਤੀ, ਜੋ ਨਾਸ਼ਤਾ ਵਗੈਰਾ ਕਰਿਆ, ਤਾਂ ਜਦੋਂ ਦੇਖਿਆ ਤਾਂ ਸਾਡਾ ਇੱਥੇ ਬੈਗ ਗਿਆ।
ਇਹ ਕਿੰਨੇ ਕੁ ਨੁਕਸਾਨ ਹੋਈ ਤੁਹਾਡਾ?
ਨੁਕਸਾਨ ਨੂੰ ਦੇਖ ਲਓ ਵੀ 600 ਬੰਦੇ ਦਾ ਮੇਰਾ ਇਹ 600 ਬੰਦੇ ਦਾ ਤਾਂ ਮੇਰਾ ਇਹ ਫੰਕਸ਼ਨ ਸੀਗਾ, ਸ਼ਗਨ ਸੀਗਾ, ਪਲੱਸ ਮੈਂ ਕੈਸ਼ ਵੀ ਸੀਗਾ ਵਿੱਚ, ਔਰ ਬੇਟੀ ਦੇ ਗਹਿਣੇ ਜਿੰਨੇ ਵੀ ਹੁੰਦੇ ਚੂੜੀਆਂ ਤੇ ਲੈ ਕੇ ਪੂਰੇ
30-35 ਲੱਖ ਰੁਪਏ।
ਲੈਣ ਦੇਣ ਦਾ ਜੋ ਵੀ
ਗਹਿਣੇ ਸੀਗੇ।
ਇੱਥੇ ਕੈਮਰੇ ਲੱਗੇ ਨਹੀਂ ਪਏ ਜੀ?
ਇੱਥੇ ਜਿਹੜੇ ਕੈਮਰੇ ਲੱਗੇ ਜੀ, ਸਾਨੂੰ ਕੋਈ ਤਸੱਲੀ ਬਖਸ਼ ਕੁਛ ਵੀ ਦਿਖਾਇਆ ਜਾ ਰਿਹਾ ਨਾ ਕੋਈ ਸ਼ਕਲ ਦਿਖਾਈ ਜਾ ਰਹੀ।
ਕੈਮਰੇ ਲੱਗੇ ਹੋਏ ਜਿਹੜੇ ਲੱਗੇ ਹੋਏ ਆ।
ਸ਼ਕਲ ਨਹੀਂ ਆ ਰਹੀ ਬੰਦੇ ਦੀ, ਬਸ ਬੈਗ ਚੱਕ ਕੇ ਪਿੱਠ ਦੇਖਦੀ।
ਸਾਨੂੰ ਕੋਈ ਕਲੀਅਰ ਨਹੀਂ, ਕੋਈ ਸਿਕਿਉਰਿਟੀ ਨਹੀਂ ਇਹਨਾਂ ਦੀ। ਔਰ ਬਾਹਰ ਤੇ ਬੰਦਾ ਹੈ ਨਹੀਂ, ਇਹਨਾਂ ਦਾ ਬੰਦਾ ਮੈਨੇਜਰ ਉਸ ਟਾਈਮ ਉੱਥੇ ਸੀਗਾ ਜੇ ਮੈਨੇਜਰ ਉੱਥੇ
ਬਾਹਰ ਜਾਂਦੇ ਨਹੀਂ ਕੈਮਰਾ ਇੱਕ ਲਾ ਵਜੇ, ਉਹ ਦੇਖੋ ਕਿੱਡੇ ਬੜੇ ਉਹਦੇ ਚ।
ਤੁਸੀਂ ਕੈਮਰੇ ਵੱਲ ਨਿਗਾਹ ਮਾਰ ਲਓ, ਪੁਰਾਣੇ ਟਾਈਮ ਦੇ ਕੈਮਰੇ ਲੱਗੇ ਹੋਏ।
ਰਿਕਾਰਡ ਕਢਾਓ ਇਹਨਾਂ ਦਾ ਸਾਰਾ ਕੁਝ ਦੇਖੋ।
ਅਸੀਂ ਜੋ ਕਿ ਪੁਲਿਸ ਕੰਪਲੇਂਟ ਵੀ ਆਨਲਾਈਨ ਕਰਤੀ।
ਅੱਛਾ ਜੀ।
ਅਸੀਂ ਤਾਂ ਇਹੀ ਚਾਹੁੰਦੇ ਵੀ ਸਾਡੇ ਨਾਲ ਇਨਸਾਫ ਹੋਇਆ ਜੋ ਸਾਡਾ ਨੁਕਸਾਨ ਹੋਇਆ, ਸਾਡਾ ਜੋ ਵੀ ਹੈ ਸਾਡਾ ਵਾਪਸ ਮਿਲ ਜਾਵੇ।
ਇਨਸਾਫ਼ ਹੋ ਜਾਵੇ ਸਾਡੇ ਨਾਲ ਬਸ।
ਕਿਹੜਾ ਕਿਹੜਾ ਆਪਣਾ ਇਹ ਪੈਲਸ ਹੈ ਜੀ?
ਗ੍ਰੈਂਡ
ਹਾਂਜੀ।
ਗ੍ਰੈਂਡ ਔਰਚਰਡ ਉਹ ਲਿਖਿਆ ਹੋਇਆ।
ਗ੍ਰੈਂਡ ਵਿੱਚ
ਗ੍ਰੈਂਡ।
ਕੋਈ ਹੱਥ ਪੱਲਾ ਨਹੀਂ ਫੜਾ ਰਹੇ।
ਕੋਈ ਕੁਛ ਨਹੀਂ ਸਾਨੂੰ ਤਾਂ ਕਹਿ ਰਹੇ।
ਕੋਈ ਆਈ ਗਈ ਨਹੀਂ ਦਿੰਦੀ। ਗੱਲਾਂ ਇਹਨਾਂ ਕੀ ਗੱਲਾਂ ਸੁਣ ਕੇ ਤੇ ਇਹ ਲੱਗਦਾ ਵੀ ਇਹਨਾਂ ਕੀ ਖੁਦ ਕੀ ਮਿਲੀ ਭੁਗਤ ਆਏ।
ਵਿੱਚ ਇਨਵੋਲਵ ਹੈ ਜੀ ਇਹ ਨਾਲ।
ਨਾ ਕੋਈ ਰਿਸਪੌਂਸ ਦੇ ਨਹੀਂ ਰਹੇ, ਨਾ ਤੇ ਇਹ ਕੋਈ ਗਾਰੰਟੀ ਦੇ ਰਹੇ ਵੀ ਆਪਾਂ ਬੰਦੇ ਨਾਲ ਗੱਲ ਕਰੀਏ ਵੀ ਭਾਈ ਕੋਈ ਤੇ ਜ਼ਿੰਮੇਵਾਰੀ ਤੁਸੀਂ ਸਾਇਲੈਂਟ ਹੋ ਜਾਓ, ਆਪਾਂ ਕੁਛ ਕਰਦੇ ਆ, ਹਿੱਲਾ ਕਰਦੇ ਆ, ਕੁਛ ਤਾਂ ਕਰੂੰਗੇ।
ਜਾਂ ਕੈਮਰੇ ਵੀ ਤੁਹਾਨੂੰ ਤਸੱਲੀ ਬਖਸ਼ ਤੁਹਾਨੂੰ ਦਿਖਾਈ ਨਹੀਂ?
ਇਹਨਾਂ ਕੇ ਕੁਛ ਉਚਾਈ ਤੇ ਲੱਗੇ, 30 30 ਫੁੱਟ ਦੀ ਉਚਾਈ ਆ, ਦੇਖੋ ਛੱਤਾਂ ਦੇ ਕੈਮਰੇ ਲੱਗੇ ਬੈਕ ਸਾਈਡ।
ਉਹ ਦੇਖੋ ਜੀ ਕਿੱਥੇ ਲੱਗਿਆ ਉਹ।
ਜਿਹੜਾ ਮੇਨ ਵੱਡਾ ਲੱਗਿਆ ਵਾ, ਉਹ ਕੀ ਕਲੀਅਰਟੀ ਨਹੀਂ ਹੈ ਕੁਝ, ਉਹਨਾਂ ਪਤਾ ਹੀ ਨਹੀਂ ਲੱਗ ਰਿਹਾ ਕੁਛ ਕੀ ਚੀਜ਼ ਹੈਗੀ ਕੀ ਨਹੀਂ ਇਹਨਾਂ ਦੀ।
ਇੱਧਰ ਹੈ ਨਹੀਂ ਜੀ।
ਭਾਜੀ, ਕੀ ਨਾਮ ਆ ਆਪਣਾ ਜੀ?
ਮੈਂ ਸੁਰੇਸ਼ ਕੁਮਾਰ ਏਐਸਆਈ।
ਅੱਛਾ ਜੀ। ਭਾਜੀ, ਕੀ ਮੈਟਰ ਹੋਇਆ ਜੀ ਅੱਜ ਇਸ?
ਇਹ ਇੱਥੇ ਕੋਈ ਅੱਜ ਵਿਆਹ ਦਾ ਪ੍ਰੋਗਰਾਮ ਸੀਗਾ ਗ੍ਰੈਂਡ ਹੋਟਲ ਦੇ ਵਿੱਚ।
ਅੱਛਾ ਜੀ।
ਇੱਥੇ ਹੁਣੇ ਸਾਨੂੰ ਮਿਲੀ ਸੀ ਇਨਫੋਰਮੇਸ਼ਨ, ਕਿਸੇ ਨੇ ਇਤਲਾਹ ਦਿੱਤੀ ਸਾਨੂੰ ਕਿ ਕੋਈ ਅਨਨੋਨ ਬੰਦਾ ਕੋਈ ਇੱਥੇ ਵਿਆਹ ਦੇ ਵਿੱਚ ਜਿਹੜੇ ਆਏ ਸੀ ਵਿਆਹ ਵਾਲੇ, ਇਹਨਾਂ ਦੇ ਕੋਈ ਬੈਗ ਸੀਗਾ ਜਿਹਦੇ ਵਿੱਚ ਕੋਈ ਗਹਿਣੇ ਵਗੈਰਾ ਸੀਗੇ, ਵੀ ਉਹ ਕੋਈ ਅਨਨੋਨ ਬੰਦਾ ਕੋਈ ਚੱਕ ਕੇ ਲੈ ਗਿਆ, ਚੋਰੀ ਕਰਕੇ ਲੈ ਗਿਆ। ਅਸੀਂ ਆਏ ਹਾਂ, ਉਹਦੇ 'ਚ ਦੇਖ ਰਹੇ ਹਾਂ, ਕੋਈ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਅੱਗੇ ਜੋ ਪ੍ਰੋਗਰੈਸ ਹੁੰਦੀ।
ਇਹ ਕਿੰਨੇ ਕੁ ਦੇ ਗਹਿਣੇ ਦੱਸੇ ਜਾ ਰਹੇ ਆ ਜੀ?
ਇਹ ਹਲੇ ਉਹਨਾਂ ਤੋਂ ਪੁੱਛਦੇ ਆ, ਉਹਨਾਂ ਨੇ ਹਲੇ ਸਾਨੂੰ ਪ੍ਰੋਪਰ ਨਹੀਂ ਦੱਸਿਆ ਵੀ ਕਿੰਨੇ ਦੇ ਨੇ, ਕਿ ਜਿੰਨੇ ਦਾ ਵੀ ਹੋਏਗਾ ਉਹ ਉਹਨਾਂ ਤੋਂ ਪੁੱਛ ਕੇ ਅਸੀਂ ਕਰਾਂਗੇ।
ਭਾਜੀ, ਕੋਈ ਕੋਈ ਪਿਛਲੇ ਹਫ਼ਤੇ ਵੀ ਇੱਥੇ ਗਹਿਣੇ ਚੋਰੀ ਹੋਏ ਸੀ?
ਸੀਸੀਟੀਵੀ
ਨਹੀਂ, ਇਸ ਵਾਰ ਵੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਇੱਦਾਂ ਦੀ, ਨਾ ਸਾਡੇ ਕੋਲ ਆਈ ਕੋਈ।
ਇਹ ਕੋਈ ਸੀਸੀਟੀਵੀ ਕੈਮਰੇ 'ਚ ਕਲੂ ਮਿਲਿਆ ਹੋਵੇ?
ਸੀਸੀਟੀਵੀ ਤੇ ਮੈਂ ਚੈੱਕ ਕਰ ਰਹੇ ਹਾਂ, ਉਹਦੇ 'ਚ ਕੋਈ ਬੰਦੇ ਕੁਛ ਸ਼ੱਕੀ ਜਾਂਦੇ ਦਿਖੇ ਆ ਤੇ ਉਹਨਾਂ ਤੋਂ ਵੇਖਦੇ ਆ ਵੀ ਇਹ ਕੌਣ ਬੰਦੇ ਨੇ, ਵੈਰੀਫਾਈ ਕਰਕੇ ਸਾਰਾ ਉਹਦਾ ਜਿਹੜਾ ਜੋ ਵੀ ਪਤਾ ਲੱਗੇਗਾ।
ਠੀਕ ਹੈ ਸਰ।